ਇੱਕ ਔਰਤ ਦਾ ਵਿਆਹ ਆਪਣੇ ਤੋਂ 14 ਸਾਲ ਦੇ ਵੱਡੇ ਆਦਮੀ ਨਾਲ ਹੋਇਆ ਤਾਂ ਉਹ ਇੱਕ ਮੁੰਡੇ ਨੂੰ ਪਸੰਦ ਕਰਨ ਲੱਗਦੀ ਹੈ, ਕਿਉਂਕਿ ਉਹ ਮੁੰਡਾ ਉਸ ਦੀ ਹੀ ਉਮਰ ਦਾ ਸੀ। ਉਹਨਾਂ ਦਾ ਰਿਸ਼ਤਾ ਪਿਆਰ ਤੋਂ ਜਿਸਮ ਤੱਕ ਪਹੁੰਚ ਗਿਆ ਸੀ। ਇੱਕ ਦਿਨ ਉਸ ਔਰਤ ਨੇ ਮੁੰਡੇ ਨੂੰ ਆਪਣੇ ਘਰ ਵਿੱਚ ਮਿਲਣ ਲਈ ਬੁਲਾਇਆ ਤਾਂ ਉਹ ਮੁੰਡਾ ਆਪਣੇ ਦੋਸਤ ਨਾਲ ਉਸ ਨੂੰ ਮਿਲਣ ਲਈ ਆ ਜਾਂਦਾ ਹੈ। ਫਿਰ ਉਸ ਮੁੰਡੇ ਨੇ ਦੋਸਤ ਨਾਲ ਮਿਲ ਕੇ ਔਰਤ ਦੀ ਇਸ ਤਰ੍ਹਾਂ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਰਾਜੂ ਦੀ ਉਮਰ 30 ਸਾਲ ਦੇ ਕਰੀਬ ਹੈ ਤੇ ਉਹ ਰਾਜਸਥਾਨ ਦਾ ਰਹਿਣ ਵਾਲਾ ਹੈ। ਉਸ ਦਾ ਵਿਆਹ 16 ਸਾਲ ਦੀ ਰਾਣੀ ਨਾਲ ਹੋ ਜਾਂਦਾ ਹੈ। ਉਹਨਾਂ ਦੀ ਉਮਰ ਵਿੱਚ ਲਗਭਗ 14 ਸਾਲ ਦਾ ਫਰਕ ਸੀ, ਪਰ ਘਰਦਿਆਂ ਦੀ ਸਹਿਮਤੀ ਕਰਕੇ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਰਾਜੂ ਤੇ ਰਾਣੀ ਦੋਵਾਂ ਵਿੱਚ ਉਮਰ ਦਾ ਫਰਕ ਹੋਣ ਦੇ ਬਾਵਜੂਦ ਵੀ ਪਤੀ-ਪਤਨੀ ਵਾਲਾ ਰਿਸ਼ਤਾ ਵਧੀਆ ਚੱਲ ਰਿਹਾ ਸੀ ਤੇ ਉਹ ਬਹੁਤ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਹੇ ਸੀ। ਫਿਰ ਉਹਨਾਂ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਹੈ ਤੇ ਕੁਝ ਸਾਲਾਂ ਬਾਅਦ ਇੱਕ ਧੀ ਦਾ ਵੀ ਜਨਮ ਹੋ ਜਾਂਦਾ ਹੈ। ਜਦੋਂ ਰਾਜੂ ਤੇ ਪਰਿਵਾਰ ਦੀ ਜ਼ਿੰਮੇਵਾਰੀ ਆ ਜਾਂਦੀ ਹੈ ਤਾਂ ਉਹ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ, ਪਿਤਾ ਜੀ, ਮੈਂ ਦਿੱਲੀ ਜਾ ਕੇ ਨੌਕਰੀ ਕਰਨਾ ਚਾਹੁੰਦਾ ਹਾਂ ਤੇ ਆਪਣੇ ਨਾਲ ਆਪਣੀ ਪਤਨੀ ਤੇ ਬੱਚਿਆਂ ਨੂੰ ਵੀ ਲੈ ਕੇ ਜਾਣਾ ਚਾਹੁੰਦਾ ਹਾਂ, ਕਿਉਂਕਿ ਉੱਥੇ ਮੇਰੇ ਬੱਚਿਆਂ ਦੀ ਪੜ੍ਹਾਈ ਵੀ ਵਧੀਆ ਹੋ ਜਾਵੇਗੀ ਤੇ ਮੇਰਾ ਦਿਲ ਵੀ ਲੱਗਿਆ ਰਹੇਗਾ। ਰਾਜੂ ਦੇ ਪਿਤਾ ਨੇ ਉਸ ਨੂੰ ਦਿੱਲੀ ਜਾਣ ਦੀ ਇਜਾਜ਼ਤ ਦੇ ਦਿੱਤੀ ਸੀ, ਕਿਉਂਕਿ ਉਹ ਵੀ ਆਪਣੇ ਬੇਟੇ ਨੂੰ ਖੁਸ਼ ਦੇਖਣਾ ਚਾਹੁੰਦਾ ਸੀ। ਫਿਰ ਰਾਜੂ ਆਪਣੀ ਪਤਨੀ ਤੇ ਬੱਚਿਆਂ ਨਾਲ ਦਿੱਲੀ ਚਲਾ ਜਾਂਦਾ ਹੈ ਤੇ ਉੱਥੇ ਵਧੀਆ ਨੌਕਰੀ ਕਰਨ ਲੱਗ ਪੈਂਦਾ ਹੈ। ਉਸ ਦੇ ਬੱਚੇ ਇੱਕ ਵਧੀਆ ਸਕੂਲ ਵਿੱਚ ਪੜ੍ਹਨ ਲੱਗ ਗਏ ਸੀ। ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਫਿਰ ਇੱਕ ਦਿਨ ਰਾਜੂ ਦੀ ਮੁਲਾਕਾਤ ਇੱਕ ਆਦਮੀ ਨਾਲ ਹੁੰਦੀ ਹੈ, ਜਿਸ ਦਾ ਨਾਂ ਸੱਜਣ ਸੀ। ਸੱਜਣ ਰਾਜੂ ਦੇ ਪਿੰਡ ਦਾ ਹੀ ਰਹਿਣ ਵਾਲਾ ਸੀ ਤੇ ਉਹ ਵੀ ਦਿੱਲੀ ਰਹਿ ਕੇ ਨੌਕਰੀ ਕਰਦਾ ਸੀ, ਜਿਸ ਕਰਕੇ ਉਸ ਦਾ ਆਉਣਾ ਜਾਣਾ ਰਾਜੂ ਦੇ ਘਰ ਲੱਗਿਆ ਰਹਿੰਦਾ ਸੀ। ਸੱਜਣ ਦੇਖ ਵਿੱਚ ਬਹੁਤ ਸੋਹਣਾ ਸੀ। ਉਸ ਨੂੰ ਦੇਖਦਿਆਂ ਹੀ ਰਾਣੀ ਉਸ ਵੱਲ ਖਿੱਚੀ ਗਈ ਸੀ। ਜਦੋਂ ਇਸ ਗੱਲ ਦਾ ਸੱਜਣ ਨੂੰ ਪਤਾ ਲੱਗਾ ਤਾਂ ਉਹ ਰਾਣੀ ਨਾਲ ਪਿਆਰ ਕਰਨ ਲੱਗਦਾ ਹੈ। ਹੌਲੀ-ਹੌਲੀ ਉਹਨਾਂ ਦਾ ਪਿਆਰ ਬਹੁਤ ਅੱਗੇ ਵੱਧ ਗਿਆ ਸੀ। ਉਹ ਹੁਣ ਗੱਲਾਂ ਤੋਂ ਬੈੱਡ ਤੱਕ ਆ ਗਏ ਸੀ। ਜਦੋਂ ਰਾਜੂ ਆਪਣੇ ਕੰਮ ਤੇ ਚਲਾ ਜਾਂਦਾ ਸੀ ਤਾਂ ਰਾਣੀ ਸੱਜਣ ਨੂੰ ਆਪਣੇ ਘਰ ਬੁਲਾ ਲੈਂਦੀ ਸੀ, ਕਿਉਂਕਿ ਉਹ ਘਰ ਵਿੱਚ ਇਕੱਲੀ ਹੁੰਦੀ ਸੀ। ਉਸ ਸਮੇਂ ਬੱਚੇ ਵੀ ਸਕੂਲ ਗਏ ਹੁੰਦੇ ਸੀ। ਉਹਨਾਂ ਦੋਵਾਂ ਵਿੱਚ ਅਜਿਹਾ ਰਿਸ਼ਤਾ ਬਣ ਗਿਆ ਸੀ ਜੋ ਇੱਕ ਵਿਆਹੀ ਹੋਈ ਔਰਤ ਲਈ ਠੀਕ ਨਹੀਂ ਸੀ। ਉਹਨਾਂ ਦਾ ਪਿਆਰ ਇਸੇ ਤਰ੍ਹਾਂ ਚੱਲ ਰਿਹਾ ਸੀ, ਪਰ ਫਿਰ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਉਹਨਾਂ ਦਾ ਦਿੱਲੀ ਸ਼ਹਿਰ ਵਿੱਚ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਰੋਨਾ ਕਾਲ ਵਿੱਚ ਲੋਕਡਾਊਨ ਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਪਏ ਸੀ, ਜਿਨ੍ਹਾਂ ਵਿੱਚ ਰਾਜੂ ਦਾ ਪਰਿਵਾਰ ਵੀ ਆ ਗਿਆ ਸੀ। ਹੁਣ ਉਸ ਦਾ ਦਿੱਲੀ ਵਿੱਚ ਰਹਿਣਾ ਮੁਸ਼ਕਲ ਹੋ ਗਿਆ ਸੀ। ਰਾਜੂ ਆਪਣੇ ਪਿਤਾ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਹੁਣ ਮੈਂ ਇੱਥੇ ਨਹੀਂ ਰਹਿ ਸਕਦਾ, ਕਿਉਂਕਿ ਮੇਰੀ ਨੌਕਰੀ ਚਲੀ ਗਈ ਹੈ। ਹੁਣ ਪਤਾ ਨਹੀਂ ਦੁਬਾਰਾ ਮੈਨੂੰ ਕਦੋਂ ਨੌਕਰੀ ਮਿਲੇਗੀ, ਇਸ ਲਈ ਮੈਂ ਪਿੰਡ ਵਾਪਸ ਆਉਣਾ ਚਾਹੁੰਦਾ ਹਾਂ। ਉਸਦੇ ਪਿਤਾ ਨੇ ਕਿਹਾ, ਜੇਕਰ ਤੇਰੀ ਨੌਕਰੀ ਚਲੀ ਗਈ ਹੈ ਤਾਂ ਤੂੰ ਵਾਪਸ ਪਿੰਡ ਆ ਕੇ ਆਪਣੇ ਪਰਿਵਾਰ ਨਾਲ ਰਹਿ ਸਕਦਾ ਹੈ, ਮੈਂ ਤੇਰੀ ਪੂਰੀ ਮਦਦ ਕਰਾਂਗਾ। ਫਿਰ ਰਾਜੂ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਪਿੰਡ ਵਾਪਸ ਆ ਜਾਂਦਾ ਹੈ, ਪਰ ਸੱਜਣ ਅਜੇ ਤੱਕ ਵੀ ਦਿੱਲੀ ਹੀ ਰਹਿ ਰਿਹਾ ਸੀ। ਰਾਜੂ ਨੇ ਪਿੰਡ ਆ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲਈ ਸੀ, ਪਰ ਰਾਣੀ ਨੂੰ ਸੱਜਣ ਦੀ ਬਹੁਤ ਯਾਦ ਆਉਂਦੀ ਰਹਿੰਦੀ ਸੀ, ਕਿਉਂਕਿ ਸੱਜਣ ਦੀ ਉਮਰ ਰਾਣੀ ਦੇ ਬਰਾਬਰ ਸੀ ਤੇ ਰਾਜੂ ਰਾਣੀ ਤੋਂ 14 ਸਾਲ ਵੱਡਾ ਸੀ। ਰਾਣੀ ਸੱਜਣ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਤੂੰ ਮੈਨੂੰ ਪਿੰਡ ਆ ਕੇ ਮਿਲ ਜਾ। ਵੈਸੇ ਸੱਜਣ ਪਹਿਲਾਂ ਵੀ ਪਿੰਡ ਆਉਂਦਾ ਰਹਿੰਦਾ ਸੀ, ਕਿਉਂਕਿ ਉਸ ਦਾ ਪਰਿਵਾਰ ਵੀ ਉਸੇ ਪਿੰਡ ਹੀ ਰਹਿੰਦਾ ਸੀ। ਜਦੋਂ ਸੱਜਣ ਪਿੰਡ ਪਹੁੰਚਿਆ ਤਾਂ ਉਹ ਰਾਣੀ ਨੂੰ ਮਿਲਣਾ ਚਾਹੁੰਦਾ ਸੀ, ਪਰ ਮੁਸ਼ਕਲ ਇਹ ਸੀ ਕਿ ਰਾਣੀ ਆਪਣੇ ਸਹੁਰੇ ਪਰਿਵਾਰ ਨਾਲ ਰਹਿੰਦੀ ਸੀ। ਉਸ ਦੇ ਪਰਿਵਾਰ ਵਿੱਚ ਸੱਸ ਸਹੁਰਾ, ਦੋ ਨਨਾਣਾਂ ਤੇ ਉਸ ਦੇ ਬੱਚੇ ਸੀ। ਹੁਣ ਰਾਣੀ ਲਈ ਇਹ ਬਹੁਤ ਵੱਡੀ ਮੁਸੀਬਤ ਸੀ ਕਿ ਉਹ ਸੱਜਣ ਨੂੰ ਘਰ ਦੇ ਵਿੱਚ ਮਿਲਣ ਲਈ ਕਿਵੇਂ ਬੁਲਾਵੇ, ਕਿਉਂਕਿ ਉਹ ਆਪ ਇਕੱਲੀ ਘਰ ਤੋਂ ਬਾਹਰ ਜਾ ਨਹੀਂ ਸਕਦੀ ਸੀ। ਫਿਰ ਰਾਣੀ ਨੇ ਇੱਕ ਯੋਜਨਾ ਬਣਾਈ ਤੇ ਸਾਰੇ ਪਰਿਵਾਰ ਨੂੰ ਖਾਣੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਖਵਾ ਦਿੱਤੀਆਂ। ਜਦੋਂ ਸਾਰਾ ਪਰਿਵਾਰ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ ਹੈ ਤਾਂ ਰਾਣੀ ਸੱਜਣ ਨੂੰ ਘਰ ਵਿੱਚ ਬੁਲਾ ਲੈਂਦੀ ਸੀ। ਉਹ ਦੋਵੇਂ ਸਾਰੀ ਰਾਤ ਹਵਸ ਵਿੱਚ ਅੰਨ੍ਹੇ ਹੋਏ ਰਹਿੰਦੇ ਹਨ। ਇਸੇ ਤਰ੍ਹਾਂ ਉਹਨਾਂ ਦਾ ਮਿਲਣਾ ਜੁਲਣਾ ਬਹੁਤ ਸਮਾਂ ਚੱਲਦਾ ਰਹਿੰਦਾ ਹੈ, ਪਰ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ ਹੈ। ਇੱਕ ਦਿਨ ਸ਼ਾਮ ਨੂੰ 6 ਵਜੇ ਰਾਣੀ ਸੱਜਣ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਨੂੰ ਤੇਰੀ ਬਹੁਤ ਯਾਦ ਆ ਰਹੀ ਹੈ, ਪਰ ਉਸ ਸਮੇਂ ਸੱਜਣ ਦਿੱਲੀ ਵਿੱਚ ਸੀ ਤੇ ਆਪਣੇ ਦੋਸਤ ਨਾਲ ਬੈਠਾ ਪੈਗ ਲਾ ਰਿਹਾ ਸੀ। ਜਦੋਂ ਉਸ ਦੇ ਦੋਸਤ ਨੇ ਪੁੱਛਿਆ ਕਿਸ ਦਾ ਫੋਨ ਸੀ, ਤੂੰ ਬੜਾ ਖੁਸ਼ ਹੋ ਰਿਹਾ ਸੀ, ਤਾਂ ਸੱਜਣ ਨੇ ਕਿਹਾ, ਰਾਣੀ ਮੈਨੂੰ ਮਿਲਣ ਲਈ ਬੁਲਾ ਰਹੀ ਹੈ।
ਸੱਜਣ ਦੇ ਦੋਸਤ ਨੇ ਕਿਹਾ, ਫਿਰ ਤੂੰ ਉਸ ਨੂੰ ਮਿਲਣ ਲਈ ਚਲਾ ਕਿਉਂ ਨਹੀਂ ਜਾਂਦਾ ਹੈ? ਸੱਜਣ ਨੇ ਕਿਹਾ, ਹੁਣ ਮੈਂ ਦਿੱਲੀ ਤੋਂ ਪਿੰਡ ਉਸ ਨੂੰ ਮਿਲਣ ਕਿਵੇਂ ਜਾਵਾਂ? ਮੇਰਾ ਪਿੰਡ ਦਿੱਲੀ ਤੋਂ 200 ਕਿਲੋਮੀਟਰ ਦੂਰ ਹੈ ਤੇ ਹੁਣ ਸ਼ਾਮ ਦੇ 7 ਵੱਜਣ ਵਾਲੇ ਹਨ, ਮੈਂ ਕਦੋਂ ਪਹੁੰਚਾਂਗਾ? ਸੱਜਣ ਦੇ ਦੋਸਤ ਨੇ ਕਿਹਾ, ਜੇਕਰ ਉਹ ਤੈਨੂੰ ਪਿਆਰ ਨਾਲ ਬੁਲਾ ਰਹੀ ਹੈ ਤਾਂ ਤੈਨੂੰ ਜ਼ਰੂਰ ਜਾਣਾ ਚਾਹੀਦਾ ਹੈ। ਫਿਰ ਸੱਜਣ ਆਪਣੇ ਦੋਸਤ ਦੀਆਂ ਗੱਲਾਂ ਵਿੱਚ ਆ ਕੇ ਉਸ ਦੇ ਨਾਲ ਦਿੱਲੀ ਤੋਂ ਪਿੰਡ ਲਈ ਰਵਾਨਾ ਹੋ ਜਾਂਦਾ ਹੈ। ਉਹ ਰਾਤ ਦੇ ਤਕਰੀਬਨ 11 ਵਜੇ ਆਪਣੇ ਦੋਸਤ ਨਾਲ ਪਿੰਡ ਪਹੁੰਚ ਗਿਆ ਸੀ। ਉਸ ਨੇ ਆਪਣੇ ਆਉਣ ਦੀ ਖਬਰ ਰਾਣੀ ਨੂੰ ਪਹਿਲਾਂ ਹੀ ਦੇ ਦਿੱਤੀ ਸੀ। ਰਾਣੀ ਬਹੁਤ ਖੁਸ਼ ਸੀ, ਜਿਸ ਕਰਕੇ ਉਸ ਨੇ ਪਹਿਲਾਂ ਹੀ ਆਪਣੇ ਸਾਰੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ ਸੀ। ਸੱਜਣ ਆਪਣੇ ਦੋਸਤ ਨੂੰ ਰਾਣੀ ਦੇ ਘਰ ਦੇ ਬਾਹਰ ਰੋਕ ਦਿੰਦਾ ਹੈ ਤੇ ਆਪ ਘਰ ਦੇ ਅੰਦਰ ਚਲਾ ਜਾਂਦਾ ਹੈ। ਰਾਣੀ ਸੱਜਣ ਨੂੰ ਵੇਖ ਕੇ ਬਹੁਤ ਖੁਸ਼ ਸੀ ਤੇ ਉਸ ਨਾਲ ਪਿਆਰ ਭਰੀਆਂ ਗੱਲਾਂ ਕਰਦੀ ਹੈ। ਉਹ ਦੋਵੇਂ ਹਵਸ ਵਿੱਚ ਅੰਨ੍ਹੇ ਹੋਏ ਸਭ ਕੁਝ ਭੁੱਲ ਜਾਂਦੇ ਹਨ। ਫਿਰ ਰਾਤ ਦੇ ਤਕਰੀਬਨ 1 ਵਜੇ ਅਚਾਨਕ ਰਾਜੂ ਦੀ ਨੀਂਦ ਖੁੱਲ੍ਹ ਜਾਂਦੀ ਹੈ। ਜਦੋਂ ਉਸਨੇ ਦੇਖਿਆ ਤਾਂ ਹੈਰਾਨ ਰਹਿ ਗਿਆ, ਕਿਉਂਕਿ ਸੱਜਣ ਇਤਰਾਜ਼ਯੋਗ ਹਾਲਤ ਵਿੱਚ ਉਸ ਦੀ ਪਤਨੀ ਦੇ ਨਾਲ ਉਸ ਦੇ ਹੀ ਕਮਰੇ ਵਿੱਚ ਸੀ। ਰਾਜੂ ਰੌਲਾ ਪਾਉਣ ਲੱਗਾ ਤਾਂ ਰਾਣੀ ਉਸ ਦੇ ਪੈਰ ਫੜ ਕੇ ਮਾਫ਼ੀ ਮੰਗਣ ਲੱਗਦੀ ਹੈ। ਰਾਜੂ ਆਪਣੀ ਪਤਨੀ ਤੇ ਸੱਜਣ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ ਤੇ ਕਮਰੇ ਤੋਂ ਬਾਹਰ ਜਾ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨ ਲੱਗਦਾ ਹੈ, ਪਰ ਸੱਜਣ ਉਸ ਨੂੰ ਰੋਕ ਕੇ ਗਲੇ ਤੋਂ ਫੜ ਲੈਂਦਾ ਹੈ, ਕਿਉਂਕਿ ਉਹ ਡਰ ਗਿਆ ਸੀ ਕਿ ਅਸੀਂ ਹੁਣ ਫੜੇ ਜਾਵਾਂਗੇ। ਸੱਜਣ ਨੇ ਰਾਜੂ ਦਾ ਗਲਾ ਇੰਨਾ ਘੁੱਟ ਕੇ ਫੜ ਲਿਆ ਕਿ ਉਸ ਨੂੰ ਸਾਹ ਆਉਣਾ ਵੀ ਔਖਾ ਹੋ ਜਾਂਦਾ ਹੈ ਤੇ ਅਚਾਨਕ ਹੇਠਾਂ ਜ਼ਮੀਨ 'ਤੇ ਡਿੱਗਣ ਕਰਕੇ ਉਸ ਦੇ ਸਿਰ ਵਿੱਚ ਸੱਟ ਵੱਜਣ ਨਾਲ ਮੌਤ ਹੋ ਜਾਂਦੀ ਹੈ। ਇਹ ਦੇਖ ਕੇ ਰਾਣੀ ਘਬਰਾ ਗਈ ਸੀ, ਪਰ ਸੱਜਣ ਰਾਣੀ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ ਕਿ ਤੈਨੂੰ ਘਬਰਾਉਣ ਦੀ ਲੋੜ ਨਹੀਂ ਹੈ, ਮੈਂ ਸਭ ਕੁਝ ਆਪੇ ਸੰਭਾਲ ਲਵਾਂਗਾ। ਫਿਰ ਸੱਜਣ ਬਾਹਰ ਖੜ੍ਹੇ ਆਪਣੇ ਦੋਸਤ ਨੂੰ ਸਾਰੀ ਗੱਲ ਦੱਸਦਾ ਹੈ ਕਿ ਰਾਜੂ ਦੇ ਸੱਟ ਵੱਜਣ ਨਾਲ ਮੌਤ ਹੋ ਗਈ ਹੈ। ਫਿਰ ਉਹ ਦੋਵੇਂ ਮਿਲ ਕੇ ਰਾਜੂ ਦੀ ਲਾਸ਼ ਇੱਕ ਨਹਿਰ ਵਿੱਚ ਸੁੱਟ ਦਿੰਦੇ ਹਨ। ਜਦੋਂ ਅਗਲੇ ਦਿਨ ਸਵੇਰੇ ਰਾਣੀ ਉੱਠਦੀ ਹੈ ਤਾਂ ਆਪ ਹੀ ਰੌਲਾ ਪਾ ਕੇ ਕਹਿੰਦੀ ਹੈ ਕਿ ਰਾਜੂ ਕਮਰੇ ਵਿੱਚ ਨਹੀਂ ਹੈ, ਉਹ ਰਾਤ ਮੇਰੇ ਨਾਲ ਹੀ ਕਮਰੇ ਵਿੱਚ ਸੁੱਤਾ ਸੀ, ਹੁਣ ਪਤਾ ਨਹੀਂ ਕਿੱਥੇ ਚਲਾ ਗਿਆ ਹੈ। ਉਹਨਾਂ ਦਾ ਸਾਰਾ ਪਰਿਵਾਰ ਰਾਜੂ ਦੀ ਭਾਲ ਵਿੱਚ ਲੱਗ ਗਿਆ ਸੀ, ਪਰ ਉਹਨਾਂ ਨੂੰ ਰਾਜੂ ਬਾਰੇ ਕੁਝ ਪਤਾ ਨਾ ਲੱਗਾ ਤਾਂ ਰਾਜੂ ਦਾ ਪਿਤਾ ਨੇੜੇ ਦੇ ਥਾਣੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾ ਦਿੰਦਾ ਹੈ।
ਜਿਸ ਕਰਕੇ ਪੁਲਿਸ ਵਾਲੇ ਜਾਂਚ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੇ ਸਭ ਤੋਂ ਪਹਿਲਾਂ ਰਾਣੀ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਰਾਜੂ ਦਾ ਪਿਤਾ ਪੁਲਿਸ ਨੂੰ ਰੋਕ ਦਿੰਦਾ ਹੈ। ਉਹ ਕਹਿੰਦਾ ਹੈ ਕਿ ਰਾਣੀ ਸਾਡੀ ਧੀ ਦੀ ਤਰ੍ਹਾਂ ਹੈ, ਇਹ ਕਦੇ ਗਲਤ ਨਹੀਂ ਹੋ ਸਕਦੀ ਹੈ, ਇਸ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਹੈ। ਪਰ ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਸੀ। ਫਿਰ ਕਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਰਾਜੂ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ ਹੈ। ਉਧਰ ਰਾਣੀ ਥੋੜ੍ਹੇ ਦਿਨਾਂ ਵਾਸਤੇ ਸੱਜਣ ਨੂੰ ਆਪਣੇ ਘਰ ਆਉਣ ਤੋਂ ਰੋਕ ਦਿੰਦੀ ਹੈ, ਪਰ ਜ਼ਿਆਦਾ ਸਮਾਂ ਉਹ ਉਸ ਤੋਂ ਦੂਰ ਨਹੀਂ ਰਹਿ ਸਕਦੀ ਸੀ। ਇਸ ਲਈ ਕੁਝ ਦਿਨਾਂ ਬਾਅਦ ਦੁਬਾਰਾ ਸੱਜਣ ਨੂੰ ਆਪਣੇ ਘਰ ਰਾਤ ਨੂੰ ਬੁਲਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਆਪਣੇ ਸਹੁਰੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਹੈ। ਇਸੇ ਤਰ੍ਹਾਂ ਸਮਾਂ ਬੀਤਦਾ ਰਹਿੰਦਾ ਹੈ ਤੇ ਫਿਰ ਇੱਕ ਦਿਨ ਜਦੋਂ ਰਾਣੀ ਸੱਜਣ ਨੂੰ ਮਿਲਣ ਲਈ ਆਪਣੇ ਘਰ ਬੁਲਾਉਂਦੀ ਹੈ ਤਾਂ ਰਾਤ ਦੇ 2:30 ਵਜੇ ਅਚਾਨਕ ਉਸ ਦੇ ਸਹੁਰੇ ਦੀ ਅੱਖ ਖੁੱਲ੍ਹ ਜਾਂਦੀ ਹੈ, ਕਿਉਂਕਿ ਜਦੋਂ ਦਾ ਰਾਜੂ ਘਰ ਤੋਂ ਗਾਇਬ ਹੋਇਆ ਸੀ, ਉਸ ਦਾ ਪਿਤਾ ਬਹੁਤ ਚਿੰਤਾ ਵਿੱਚ ਰਹਿੰਦਾ ਸੀ, ਜਿਸ ਕਰਕੇ ਉਸ ਨੂੰ ਨੀਂਦ ਦੀਆਂ ਗੋਲੀਆਂ ਨੇ ਸ਼ਾਇਦ ਅਸਰ ਕਰਨਾ ਛੱਡ ਦਿੱਤਾ ਸੀ। ਉਹ ਉੱਠ ਕੇ ਆਪਣੇ ਘਰ ਦੇ ਵਿੱਚ ਹੀ ਇੱਧਰ-ਉੱਧਰ ਟਹਿਲਣ ਲੱਗਦਾ ਹੈ। ਫਿਰ ਜਦੋਂ ਉਸ ਦੀ ਨਜ਼ਰ ਰਾਣੀ ਦੇ ਕਮਰੇ ਵੱਲ ਪੈਂਦੀ ਹੈ ਤਾਂ ਉਸ ਦੇ ਕਮਰੇ ਦੀ ਲਾਈਟ ਜਗ ਰਹੀ ਸੀ। ਉਹ ਮਨ ਵਿੱਚ ਸੋਚਦਾ ਹੈ ਕਿ ਰਾਤ ਦੇ 2:30 ਵਜੇ ਲਾਈਟ ਕਿਉਂ ਜਗ ਰਹੀ ਹੈ। ਜਦੋਂ ਉਹ ਕਮਰੇ ਦੇ ਨੇੜੇ ਜਾ ਕੇ ਖਿੜਕੀ ਵਿੱਚ ਦੀ ਦੇਖਦਾ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹਨਾਂ ਦੀ ਨੂੰਹ ਰਾਣੀ ਸੱਜਣ ਦੇ ਨਾਲ ਬੈੱਡ 'ਤੇ ਇਤਰਾਜ਼ਯੋਗ ਹਾਲਤ ਵਿੱਚ ਪਈ ਸੀ। ਰਾਜੂ ਦਾ ਪਿਤਾ ਉਸੇ ਸਮੇਂ ਹੀ ਕਮਰੇ ਦੇ ਅੰਦਰ ਜਾਂਦਾ ਹੈ ਤੇ ਰਾਣੀ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਲਈ ਕੀ ਕੁਝ ਨਹੀਂ ਕੀਤਾ, ਪਰ ਤੂੰ ਇੰਨਾ ਜ਼ਿਆਦਾ ਘਟੀਆ ਕੰਮ ਕਰੇਂਗੀ ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ, ਤੇ ਉਹ ਵੀ ਸਾਡੇ ਹੀ ਪਿੰਡ ਦੇ ਰਹਿਣ ਵਾਲੇ ਬੰਦੇ ਦੇ ਨਾਲ। ਸੱਜਣ ਇਹ ਸਭ ਕੁਝ ਵੇਖ ਕੇ ਘਬਰਾ ਜਾਂਦਾ ਹੈ, ਪਰ ਰਾਣੀ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਸਹੁਰੇ ਦੇ ਪੈਰ ਫੜ ਲੈਂਦੀ ਹੈ ਤੇ ਕਹਿੰਦੀ ਹੈ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਪਰ ਰਾਜੂ ਦਾ ਪਿਤਾ ਉਸ ਦੀ ਕੋਈ ਵੀ ਗੱਲ ਨਹੀਂ ਸੁਣਦਾ ਤੇ ਬਾਹਰ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ। ਸੱਜਣ ਇਹ ਸਭ ਦੇਖ ਕੇ ਘਬਰਾ ਜਾਂਦਾ ਹੈ ਤੇ ਛੇਤੀ-ਛੇਤੀ ਉੱਥੋਂ ਫਰਾਰ ਹੋ ਜਾਂਦਾ ਹੈ। ਹੁਣ ਰਾਜੂ ਦੇ ਪਿਤਾ ਨੂੰ ਰਾਜੂ ਦੇ ਘਰੋਂ ਗਾਇਬ ਹੋਣ ਵਿੱਚ ਕਿਸ ਦਾ ਹੱਥ ਹੈ, ਸਾਫ਼ ਪਤਾ ਲੱਗ ਗਿਆ ਸੀ। ਉਹ ਪੁਲਿਸ ਸਟੇਸ਼ਨ ਫੋਨ ਕਰਦਾ ਹੈ ਤੇ ਰਾਣੀ ਨੂੰ ਗ੍ਰਿਫਤਾਰ ਕਰਾ ਦਿੰਦਾ ਹੈ। ਫਿਰ ਜਦੋਂ ਪੁਲਿਸ ਕਰਮਚਾਰੀ ਰਾਣੀ ਤੋਂ ਸਖਤੀ ਨਾਲ ਪੁੱਛਗਿੱਛ ਕਰਦੇ ਹਨ ਤਾਂ ਰਾਣੀ ਮੰਨ ਜਾਂਦੀ ਹੈ ਕਿ ਮੈਂ ਹੀ ਆਪਣੇ ਪਤੀ ਦਾ ਸੱਜਣ ਦੇ ਨਾਲ ਮਿਲ ਕੇ ਕਤਲ ਕੀਤਾ ਸੀ ਤੇ ਉਸ ਦੀ ਲਾਸ਼ ਨੂੰ ਇੱਕ ਨਹਿਰ ਵਿੱਚ ਸੁੱਟ ਦਿੱਤਾ ਸੀ।
ਇਹ ਸਾਰੀ ਸੱਚਾਈ ਜਾਣਨ ਤੋਂ ਬਾਅਦ ਪੁਲਿਸ ਵਾਲੇ ਸੱਜਣ ਨੂੰ ਵੀ ਗ੍ਰਿਫਤਾਰ ਕਰ ਲੈਂਦੇ ਹਨ ਤੇ ਫਿਰ ਉਹਨਾਂ ਦੋਵਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹਵਸ ਵਿੱਚ ਅੰਨ੍ਹੀ ਹੋਈ ਰਾਣੀ ਨੇ ਆਪਣਾ ਹੱਸਦਾ ਵਸਦਾ ਘਰ ਉਜਾੜ ਦਿੱਤਾ ਸੀ ਤੇ ਮਾਪਿਆਂ ਦਾ ਪੁੱਤ ਵੀ ਉਹਨਾਂ ਤੋਂ ਦੂਰ ਕਰ ਦਿੱਤਾ ਸੀ। ਦੋਸਤੋ, ਤੁਹਾਨੂੰ ਇਸ ਕਹਾਣੀ ਵਿੱਚ ਸਭ ਤੋਂ ਜ਼ਿਆਦਾ ਗਲਤੀ ਕਿਸ ਦੀ ਲੱਗਦੀ ਹੈ? comment ਕਰਕੇ ਆਪਣੀ ਰਾਏ ਜ਼ਰੂਰ ਦੇਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।